Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਹੋਰ ਨਵੀਂ ਸਾਖੀ ਤੇ ਇੱਕ ਹੋਰ ਨਵੇਂ ਸੁਨੇਹੇ ਦੇ ਨਾਲ ਮੈਂ ਹਾਜ਼ਰ ਹਾਂ। ਗੁਰੂ ਜੀ ਦੀ ਮਾਨਤਾ ਦੂਰ ਦੂਰ ਤੱਕ ਹੋ ਗਈ ਸੀ। ਸਭ ਜਾਤਾਂ ਦੇ ਮਨੁੱਖ ਆਪ ਦਾ ਜਸ ਗਾਉਂਦੇ ਤੇ ਹਰ ਤਰ੍ਹਾਂ ਦੇ ਸੁੱਖ ਪ੍ਰਾਪਤ ਕਰਦੇ। ਸ਼ੇਖ ਮੁਹੰਮਦ ਤਾਹਰੀ, ਸਈਦ ਸ਼ਾਹ, ਮੁਹੰਮਦ ਮੁਕੀਮ ਸ਼ਾਹ, ਮੁਕੀਮ ਦੇ ਹੁਜਰੇ ਵਾਲਾ, ਖਵਾਜਾ ਪੀਰ, ਚਿੱਤਨਾਥ ਕੁੰਡਲੇ ਵਾਲਾ, ਸ਼ਾਮ ਦਾਸ ਕਸੂਰ ਵਾਲਾ, ਹੋਰ ਕਈ ਸਾਧੂ ਸੰਤ ਆਪ ਜੀ ਦੇ ਦਰਸ਼ਨਾਂ ਨੂੰ ਆ ਆਏ ਤੇ ਆਪ ਜੀ ਦੀ ਉਹਨਾਂ ਨਾਲ ਵਿਚਾਰਾਂ ਦੀ ਸਾਂਝ ਹੋ ਹੋ ਗਈ। ਇੱਕ ਸਾਧ ਨੇ ਗੁਰੂ ਜੀ ਤੋਂ ਪ੍ਰਸ਼ਨ ਕੀਤਾ, ਗੁਰੂ ਜੀਓ, ਆਪ ਇਤਨੀ ਵੱਡੀ ਪਦਵੀ ਤੇ ਪਹੁੰਚ ਗਏ ਹੋ ਤੇ ਹਰ ਤਰ੍ਹਾਂ ਦੇ ਮਿਹਰਾਂ ਦੇ ਦਾਤੇ ਹੋ, ਫਿਰ ਵੀ ਆਪ ਹੱਥੀਂ ਸੇਵਾ ਕਿਉਂ ਕਰਦੇ ਹੋ? ਆਪ ਜੀ ਨੇ ਕਿਹਾ, ਜਿਸ ਥਾਂ ਤੋਂ ਅਸੀਂ ਇਹ ਮਾਣ ਵਡਿਆਈਆਂ ਪ੍ਰਾਪਤ ਕੀਤੀ ਹੈ, ਮਾਣ ਤੇ ਵਡਿਆਈ ਪ੍ਰਾਪਤ ਕੀਤੀ ਹੈ, ਉਸ ਨੂੰ ਅਸੀਂ ਤਿਆਗ ਨਹੀਂ ਸਕਦੇ। ਸਾਰੀਆਂ ਮਿਹਰਾਂ ਇੱਥੋਂ ਹੀ ਪ੍ਰਾਪਤ ਹੋਈਆਂ ਹਨ। ਆਪ ਨੇ ਇਸ ਪਰਥਾਈ ਇਉਂ ਕਿਹਾ ਕਿ ਇੱਕ ਪੁਰਸ਼ ਮਿੱਟੀ ਛਾਣ ਕੇ ਜ਼ਿੰਦਗੀ ਦੀਆਂ ਲੋੜਾਂ ਪ੍ਰਾਪਤ ਕਰਦਾ ਸੀ। ਬੜਾ ਗਰੀਬ ਅਤੇ ਅੱਤ ਦਾ ਨੀਚ ਸੀ। ਇੱਕ ਰਸਾਇਣੀ ਨੇ ਤਰਸ ਕਰਕੇ ਉਸ ਮਿੱਟੀ ਵਿੱਚ ਕੀਮਤੀ ਹੀਰਾ ਸੁੱਟ ਦਿੱਤਾ। ਉਸ ਨੂੰ ਉਹ ਹੀਰਾ ਮਿੱਟੀ ਵਿੱਚੋਂ ਪ੍ਰਾਪਤ ਹੋ ਗਿਆ ਤੇ ਉਹ ਵੇਚ ਕੇ ਬੜਾ ਧਨਾਢ ਹੋ ਗਿਆ, ਪਰੰਤੂ ਉਸਨੇ ਫਿਰ ਵੀ ਉਹ ਕਾਰੋਬਾਰ ਨਾ ਤਿਆਗਿਆ। ਇਸ ਤੇ ਉਹ ਰਸਾਇਣੀ ਨੇ ਪੁੱਛਿਆ ਤਾਂ ਉਸਨੇ ਉੱਤਰ ਦਿੱਤਾ, ਮੈਂ ਉਸ ਕਾਰੋਬਾਰ ਨੂੰ ਕਿਵੇਂ ਤਿਆਗਾਂ ਜਿਸ ਤੋਂ ਮੈਨੂੰ ਬਹੁਤ ਕੁਝ ਆਰਾਮ, ਸੁੱਖ, ਸ਼ਾਂਤੀ ਪ੍ਰਾਪਤ ਹੋਈ ਹੈ। ਮੈਂ ਪ੍ਰਭੂ ਪਿਆਰਿਆਂ ਤੋਂ ਮੈਂ ਪ੍ਰਭੂ ਪਿਆਰਿਓ, ਮੈਂ ਵੀ ਉਸ ਵਿਹਾਰ ਨੂੰ ਕਿਵੇਂ ਛੱਡ ਸਕਦਾ ਹਾਂ ਜਿਸ ਸੇਵਾ ਤੇ ਪ੍ਰਭੂ ਸਿਮਰਨ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ। ਸਾਧ ਸੰਤ ਫਕੀਰ ਇਹ ਸੁਣ ਕੇ ਧੰਨ ਧੰਨ ਗੁਰੂ ਅਮਰਦਾਸ ਜੀ ਕਹਿਣ ਲੱਗੇ ਤੇ ਚਰਨਾਂ ਤੇ ਸੀਸ ਰੱਖ ਕੇ ਕਹਿਣ ਲੱਗੇ, ਤੇਰੀ ਉਪਮਾ ਤੋਹੇ ਬਨਿ ਆਏ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।